ਅਕਸਰ ਹੀ ਹਿੰਦੁਸਤਾਨੀ ਅਖਬਾਰਾਂ, ਟੀਵੀ ਚੈਨਲਾਂ ਅਤੇ ਖਬਰ ਏਜੰਸੀਆਂ ਉੱਤੇ ਇਲਜ਼ਾਮ ਲੱਗਦੇ ਰਹਿੰਦੇ ਨੇ ਉਹਨਾਂ ਪੰਜਾਬੀਆਂ ਤੇ ਸਿੱਖਾਂ ਨੂੰ ਬਦਨਾਮ ਕਰਨ ਦੇ ਜੋ ਆਪਣੇ ਖਿੱਤੇ ਅਤੇ ਲੋਕਾਂ ਦੇ ਹੱਕ ਦੀ ਗੱਲ ਕਰਦੇ ਨੇ, ਜਿਸ ਤੇ ਇੱਕ ਵਾਰ ਫੇਰ ਮੋਹਰ ਲਾਈ ਹੈ ਅੰਗਰੇਜ਼ੀ ਮੈਗਜ਼ੀਨ ਕੈਰਵੈਨ ਨੇ, ਜਿਸ ਨੇ ਭਾਰਤ ਅਤੇ ਦੱਖਣੀ ਏਸ਼ੀਆ ਦੀ ਸਭ ਤੋਂ ਵੱਡੀ ਖਬਰ ਏਜੰਸੀ ਏਸ਼ੀਅਨ ਨਿਊਜ਼ ਇੰਟਰਨੈਸ਼ਨਲ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਨੇ। A N I ਦੇ ਇੱਕ ਸਾਬਕਾ ਮੁਲਾਜ਼ਮ ਵੱਲੋਂ ਮੈਗਜ਼ੀਨ ਨੂੰ ਦਿੱਤੇ ਗਏ ਇੰਟਰਵਿਊ 'ਚ ਦੱਸਿਆ ਗਿਆ ਕਿ ਕਿਵੇਂ ਸਰਕਾਰ ਦੇ ਗ੍ਰਹਿ ਮੰਤਰਾਲੇ ਵਾਸਤੇ ਇਹ ਏਜੰਸੀ ਟੀਵੀ ਪ੍ਰੋਗਰਾਮ ਤਿਆਰ ਕਰਦੀ ਹੈ ਅਤੇ ਉਸੇ ਦਾ ਏਜੰਡਾ ਲੋਕਾਂ ਦੇ ਦਿਮਾਗ ਵਿੱਚ ਬਿਠਾਉਣ ਦੀ ਕੋਸ਼ਿਸ਼ ਕਰਦੀ ਹੈ। ਪੰਜਾਬ ਦੇ ਵੱਖਵਾਦੀਆਂ ਬਾਰੇ ਕੂੜ ਪ੍ਰਚਾਰ ਕਰਨ ਲਈ ਵੀ ਇਹ ਏਜੰਸੀ ਪੂਰੀ ਵਾਹ ਲਾਉਂਦੀ ਹੈ। ਇਸ ਕੰਮ ਲਈ ਫੇਸਬੁੱਕ ਤੇ ਕਈ ਸਾਰੇ ਪੇਜ ਬਣਾ ਕੇ ਚਲਾਏ ਜਾਂਦੇ ਨੇ, ਜਿੱਥੇ ਪੰਜਾਬੀ ਵੱਖਵਾਦੀਆਂ ਬਾਰੇ ਹਰ ਢੰਗ ਦਾ ਦੁਸ਼ਪ੍ਰਚਾਰ ਕੀਤਾ ਜਾਂਦਾ ਹੈ। ਅਜਿਹਾ ਹੀ ਖਾਲਸਾ ਪੰਥ ਨਾਂ ਦਾ ਇੱਕ ਪੇਜ ਫੇਸਬੁੱਕ ਤੇ ਮੌਜੂਦ ਹੈ, ਜੋ ਪਹਿਲੀ ਨਜ਼ਰੇ ਵੇਖਣ ਨੂੰ ਧਾਰਮਿਕ ਪ੍ਰਚਾਰ ਦਾ ਜ਼ਰੀਆ ਲੱਗਦਾ ਹੈ, ਪਰ ਇਸ ਦਾ ਮੁੱਖ ਮਕਸਦ ਖਾਲਿਸਤਾਨੀਆਂ ਦੇ ਵਿਰੁੱਧ ਪ੍ਰਚਾਰ ਕਰਨਾ ਹੈ, ਤਾਂ ਜੋ ਆਮ ਲੋਕਾਂ ਦੇ ਅੰਦਰ ਉਹਨਾਂ ਦੀ ਇੱਕ ਗਲਤ ਤਸਵੀਰ ਹਮੇਸ਼ਾ ਬਣੀ ਰਹੇ। ਖਬਰ ਏਜੰਸੀ A N I ਦੀ ਹਿੰਦੂ ਕੱਟੜ ਜਥੇਬੰਦੀ ਆਰ ਐਸ ਐਸ ਅਤੇ ਉਸ ਦੀ ਸਿਆਸੀ ਪਾਰਟੀ ਭਾਜਪਾ ਨਾਲ ਡੂੰਘੀ ਸਾਂਝ ਦਾ ਖੁਲਾਸਾ ਵੀ ਮੈਗਜ਼ੀਨ ਨੇ ਕੀਤਾ ਹੈ। ਇਸ ਵਿੱਚ ਦੱਸਿਆ ਗਿਆ ਹੈ ਕਿ ਕਿਵੇਂ ਨਰਿੰਦਰ ਮੋਦੀ ਦਾ ਅਕਸ ਸੁਧਾਰਨ ਦੇ ਲਈ A N I ਦੀ ਸੰਪਾਦਕ ਸਮਿਤਾ ਪ੍ਰਕਾਸ਼ ਨੇ ਉਸ ਦੇ ਟੈਲੀਵਿਜ਼ਨ ਇੰਟਰਵਿਊ ਪ੍ਰਸਾਰਿਤ ਕੀਤੇ। ਪੂਰੇ ਮੁਲਕ ਨੂੰ ਉੱਪਰੋਂ ਵੇਖਣ ਨੂੰ ਇਹ ਲੱਗਿਆ ਕਿ ਇਹ ਬੜੇ ਨਿਰਪੱਖ ਇੰਟਰਵਿਊ ਸਨ, ਜਿਨ੍ਹਾਂ ਵਿੱਚ ਮੋਦੀ ਉੱਤੇ ਲੱਗ ਰਹੇ ਇਲਜ਼ਾਮਾਂ ਬਾਰੇ ਕੁਝ ਔਖੇ ਸਵਾਲ ਵੀ ਪੁੱਛੇ ਗਏ। ਪਰ ਇਹਨਾਂ ਸਵਾਲਾਂ ਨੂੰ ਛੇੜਨ ਦਾ ਮੁੱਖ ਮਕਸਦ ਸਿਰਫ ਇਹੀ ਸੀ ਕਿ ਮੋਦੀ ਉਹਨਾਂ ਨੂੰ ਆਪਣੀ ਮਰਜ਼ੀ ਨਾਲ ਤੋੜ ਮਰੋੜ ਕੇ ਖੁਦ ਦੇ ਪੱਖ ਵਿੱਚ ਕਰ ਸਕੇ ਅਤੇ ਸਭ ਨੂੰ ਇਹੀ ਲੱਗੇ ਕਿ ਇਸ ਜਵਾਬ ਦੇ ਅੱਗੇ ਕੋਈ ਹੋਰ ਸਵਾਲ ਪੁੱਛਿਆ ਹੀ ਨਹੀਂ ਸੀ ਜਾ ਸਕਦਾ। ਪੁਰਾਣੇ ਸਮਿਆਂ ਵਿੱਚ ਦੂਰਦਰਸ਼ਨ ਅਤੇ ਮੌਜੂਦਾ ਵਕਤ ਵਿੱਚ ਵੱਖੋ-ਵੱਖ ਟੀਵੀ ਚੈਨਲਾਂ ਤੇ ਏਜੰਸੀ ਵੱਲੋਂ ਅਜਿਹੇ ਅਨੇਕਾਂ ਪ੍ਰੋਗਰਾਮ ਚਲਾਏ ਜਾਂਦੇ ਨੇ, ਜਿਨ੍ਹਾਂ ਦਾ ਮਕਸਦ ਸੱਤਾ ਤੇ ਕਾਬਜ਼ ਪਾਰਟੀ ਦੇ ਅਕਸ ਨੂੰ ਸੁਧਾਰਨਾ ਹੀ ਹੁੰਦਾ ਹੈ। ਇਹਨਾਂ ਸਾਰੇ ਪ੍ਰੋਗਰਾਮਾਂ ਨੂੰ ਬਣਨ ਤੋਂ ਬਾਅਦ ਅਤੇ ਟੀਵੀ ਤੇ ਦਿਖਾਉਣ ਤੋਂ ਪਹਿਲਾਂ ਗ੍ਰਹਿ ਮੰਤਰਾਲਾ ਚੈੱਕ ਕਰਦਾ ਹੈ ਕਿ ਕਿਤੇ ਕੋਈ ਗੱਲ ਉਹਨਾਂ ਦੇ ਖਿਲਾਫ ਤਾਂ ਨਹੀਂ ਜਾ ਰਹੀ। ਇਸ ਤੋਂ ਪਹਿਲਾਂ ਅੱਸੀ ਦੇ ਦਹਾਕੇ ਵਿੱਚ ਜਦੋਂ ਪੰਜਾਬ ਕਾਲੇ ਦੌਰ ਚੋਂ ਲੰਘ ਰਿਹਾ ਸੀ, ਉਸ ਵੇਲੇ ਵੀ ਕਈ ਅਖਬਾਰਾਂ ਨੇ ਲੋਕਾਂ ਦੇ ਮਨਾਂ ਵਿੱਚ ਸਿੱਖਾਂ ਖਿਲਾਫ ਨਫ਼ਰਤ ਭਰਨ ਦਾ ਕੰਮ ਜ਼ੋਰ-ਸ਼ੋਰ ਨਾਲ ਕੀਤਾ ਸੀ। ਧਰਮਾਂ ਵਿਚਾਲੇ ਭਾਈਚਾਰਕ ਸਾਂਝ ਵਿਗਾੜਨ ਦੇ ਲਈ ਇਹਨਾਂ ਅਖਬਾਰਾਂ ਦੇ ਸੰਪਾਦਕ ਅੱਗ ਨਾਲ ਖੇਡੇ, ਜਿਸ ਨੇ ਪੰਜਾਬ ਨੂੰ ਲੰਮੇ ਸਮੇਂ ਤੱਕ ਬਲਦੀ ਵਿੱਚ ਝੋਕ ਕੇ ਰੱਖਿਆ। ਪਰ ਅਜਿਹੇ ਅੱਗ ਲਾਊ ਸੰਪਾਦਕ ਆਪ ਵੀ ਉਸ ਅੱਗ ਦੇ ਸੇਕ ਤੋਂ ਬਚ ਨਾ ਸਕੇ। ਉਹਨਾਂ ਨੂੰ ਵੀ ਇਸ ਦਾ ਵੱਡਾ ਖਮਿਆਜ਼ਾ ਭੁਗਤਣਾ ਪਿਆ। ਅਜਿਹੇ ਖੁਲਾਸਿਆਂ ਨੂੰ ਜਾਣਨ ਤੋਂ ਬਾਅਦ ਇੱਕ ਗੱਲ ਜਿਹੜੀ ਖਬਰਾਂ ਦੇ ਦਰਸ਼ਕਾਂ ਤੇ ਪਾਠਕਾਂ ਨੂੰ ਸਮਝਣ ਦੀ ਲੋੜ ਹੈ, ਉਹ ਇਹ ਕਿ ਉਹ ਕਿਸੇ ਵੀ ਖਬਰ ਨੂੰ ਪੜ੍ਹਨ ਜਾਂ ਸੁਣਨ ਦੇ ਨਾਲ-ਨਾਲ ਆਪਣੇ ਵਿਵੇਕ ਦਾ ਵੀ ਇਸਤੇਮਾਲ ਕਰਨ। ਉਹ ਪਾਰਖੂ ਹੋਣ ਅਤੇ ਸਮਝਣ ਕਿ ਜੋ ਵੀ ਖਬਰ ਉਹਨਾਂ ਨੂੰ ਪਰੋਸੀ ਜਾ ਰਹੀ ਹੈ, ਕੀ ਉਸ ਦੇ ਪਿੱਛੇ ਕਿਸੇ ਧਰਮ ਜਾਂ ਜਾਤੀ ਵਿਸ਼ੇਸ਼ ਦੇ ਖਿਲਾਫ ਚਲਾਇਆ ਜਾ ਰਿਹਾ ਕੋਈ ਲੁਕਿਆ ਏਜੰਡਾ ਤਾਂ ਨਹੀਂ। ਅੱਜਕੱਲ੍ਹ ਦਾ ਮੀਡੀਆ ਜਿਸ ਤਰ੍ਹਾਂ ਨਾਲ ਕੱਟੜਵਾਦੀ ਸਿਆਸੀ ਪਾਰਟੀਆਂ ਦੀ ਸ਼ਹਿ ਤੇ ਰਾਸ਼ਟਰਵਾਦ ਦੀ ਨਵੀਂ ਪਰਿਭਾਸ਼ਾ ਘੜਨ ਤੇ ਤੁਲਿਆ ਹੋਇਆ ਹੈ, ਉਸ ਪ੍ਰੋਪੇਗੰਡਾ ਵਾਲੀ ਚਾਲ ਤੋਂ ਬਚਣ ਦੀ ਲੋੜ ਹੈ ਅਤੇ ਇਹ ਸਮਝਣ ਦੀ ਲੋੜ ਹੈ ਕਿ ਪਾਰਟੀਆਂ ਦਾ ਮਕਸਦ ਤਾਂ ਸਿਰਫ ਚੋਣਾਂ ਜਿੱਤਣ ਤੱਕ ਹੈ, ਪਰ ਸਾਡਾ ਮੁਲਕ ਸਦੀਆਂ ਤੋਂ ਅਨੇਕਤਾ ਵਿੱਚ ਏਕਤਾ ਦਾ ਸੁਨੇਹਾ ਦੇਣ ਵਾਲਾ ਰਿਹਾ ਹੈ। ਆਜ਼ਾਦੀ ਤੋਂ ਬਾਅਦ ਅਸੀਂ ਆਪਣੇ ਸੰਵਿਧਾਨ ਵਿੱਚ ਧਰਮ ਨਿਰਪੱਖ ਦੇਸ਼ ਬਣਾਉਣ ਦਾ ਜਿਹੜਾ ਸੰਕਲਪ ਲਿਆ ਸੀ, ਉਸ ਸੰਕਲਪ ਨੂੰ ਅੱਜ ਵਿਸਾਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ, ਜਿਨ੍ਹਾਂ ਨੂੰ ਨਾਕਾਮ ਕਰਨਾ ਸਾਡੇ ਹੀ ਹੱਥ ਵਿੱਚ ਹੈ। ਸਿੱਖੀ ਦਾ ਵੀ ਇਹੀ ਸਿਧਾਂਤ ਹੈ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
Bureau report, Sikh News Express. ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ।